ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਸ ਵੇਲੇ 48 ਸੀਟਾਂ ਦੇ ਉੱਪਰ ਅੱਗੇ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚੋਂ 3 ਸੀਟਾਂ ਜਿੱਤ ਚੁੱਕੀ ਹੈ ਤੇ 45 ਸੀਟਾਂ ਤੇ ਭਾਜਪਾ ਲੀਡ ਕਰ ਰਹੀ ਹੈ ਅਤੇ ਇਸ ਤਰੀਕੇ ਦੇ ਨਾਲ ਭਾਜਪਾ ਦੀ ਤੀਜੀ ਵਾਰ ਲਗਾਤਾਰ ਸਰਕਾਰ ਬਣਦੀ ਹਰਿਆਣਾ 'ਚ ਦਿਖਾਈ ਦੇ ਰਹੀ ਹੈ। ਪਰ ਵਿਨੇਸ਼ ਫੋਗਾਟ ਜੋ ਪਹਿਲਵਾਨ ਸੀ, ਜਿਸ ਦੇ ਵੱਲੋਂ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਡਿਸਕੁਆਲੀਫਾਈ ਹੋਣ ਤੋਂ ਬਾਅਦ ਕਾਂਗਰਸ ਪਾਰਟੀ ਜੁਆਇਨ ਕੀਤੀ ਗਈ ਸੀ, ਉਹ ਵੱਡੀ ਜਿੱਤ ਹਾਸਲ ਕਰ ਚੁੱਕੀ ਹੈ। ਤਾਂ ਵਿਨੇਸ਼ ਫੋਗਾਟ ਨੂੰ ਕਾਂਗਰਸ ਪਾਰਟੀ ਨੇ ਉਮੀਦਵਾਰ ਬਣਾਇਆ ਸੀ ਵਿਧਾਨ ਸਭਾ ਹਲਕਾ ਜੁਲਾਣਾ ਤੋਂ, ਜਿੱਥੋਂ ਉਹਨਾਂ ਨੇ 6015 ਵੋਟਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਮਾਤ ਦੇ ਦਿੱਤੀ ਹੈ। ਤਾਂ ਜੋ ਲਗਾਤਾਰ ਮਸਲਾ ਭਖਿਆ ਹੋਇਆ ਸੀ ਪਹਿਲਵਾਨਾਂ ਦਾ, ਉਸ ਦੇ ਵਿੱਚ ਵਿਨੇਸ਼ ਫੋਗਾਟ ਅਹਿਮ ਭੂਮਿਕਾ ਨਿਭਾ ਰਹੇ ਸਨ, ਜਿਸ ਤੋਂ ਬਾਅਦ ਉਹ ਪੈਰਿਸ ਓਲੰਪਿਕ ਖੇਡਾਂ ਵਿੱਚ ਪਹੁੰਚਦੇ ਆ, ਜਿੱਥੇ ਫਾਈਨਲ ਮੁਕਾਬਲਾ ਖੇਡਣ ਤੋਂ ਪਹਿਲਾਂ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਸ ਦੇ ਤੌਰ ਤੇ ਸਿੱਧੇ ਇਲਜ਼ਾਮ ਭਾਰਤੀ ਜਨਤਾ ਪਾਰਟੀ ਦੇ ਉੱਪਰ ਲੱਗੇ, ਸਰਕਾਰ ਕੇਂਦਰ ਦੇ ਉੱਪਰ ਲੱਗੇ ਅਤੇ ਵਿਨੇਸ਼ ਫੋਗਾਟ ਨੇ ਵਾਪਸ ਮੁੜਦਿਆਂ ਹੀ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਅਤੇ ਕਾਂਗਰਸ ਦੀ ਟਿਕਟ ਉੱਤੇ ਜੁਲਾਣਾ ਤੋਂ ਉਮੀਦਵਾਰ ਦੇ ਵਜੋਂ ਉਤਰੇ ਅਤੇ ਇਸ ਮੈਦਾਨ ਦੇ ਵਿੱਚ ਉਤਰਦਿਆਂ ਹੀ ਉਹਨਾਂ ਨੇ ਕਾਂਗਰਸ ਪਾਰਟੀ ਦੇ ਲਈ ਵੋਟਾਂ ਮੰਗਣੀਆਂ ਸ਼ੁਰੂ ਕੀਤੀਆਂ ਤੇ ਉਹਨਾਂ ਨੂੰ ਇਸ ਮੁਕਾਬਲੇ ਵਿੱਚ 6015 ਵੋਟਾਂ ਦੇ ਨਾਲ ਜਿੱਤ ਹਾਸਲ ਹੋਈ ਹੈ। ਸਾਰੀ ਡਿਟੇਲ ਤੁਹਾਨੂੰ ਦੱਸ ਦਿੰਦੇ ਆ ਕਿ ਕਿਹੜੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਮਿਲੀਆਂ ਨੇ। ਵਿਨੇਸ਼ ਫੋਗਾਟ ਨੂੰ 65,080 ਵੋਟਾਂ ਮਿਲੀਆਂ ਅਤੇ ਯੋਗੇਸ਼ ਕੁਮਾਰ ਜੋ ਭਾਜਪਾ ਦੇ ਉਮੀਦਵਾਰ ਸੀ, ਉਹਨਾਂ ਨੂੰ 59,065 ਵੋਟਾਂ ਹਾਸਲ ਹੋਈਆਂ। ਪਹਿਲੇ 4 ਰਾਊਂਡ ਦੇ ਵਿੱਚ ਯੋਗੇਸ਼ ਕੁਮਾਰ ਅੱਗੇ ਚੱਲ ਰਹੇ ਸੀ ਵਿਨੇਸ਼ ਫੋਗਾਟ ਤੋਂ, ਪਰ ਆਖਰੀ ਦੇ 11 ਰਾਊਂਡ ਦੇ ਵਿੱਚ ਵਿਨੇਸ਼ ਫੋਗਾਟ ਨੇ ਲੀਡ ਲੈਣੀ ਸ਼ੁਰੂ ਕਰ ਦਿੱਤੀ ਅਤੇ ਜੋ ਲੀਡ ਮਿਲੀ ਹੋਈ ਸੀ ਯੋਗੇਸ਼ ਕੁਮਾਰ ਭਾਜਪਾ ਦੇ ਉਮੀਦਵਾਰ ਨੂੰ, ਉਸ ਨੂੰ ਤੋੜ ਦਿੱਤਾ। 6015 ਵੋਟਾਂ ਲੈ ਕੇ, ਵੱਧ ਲੈ ਕੇ ਇਸ ਮੁਕਾਬਲੇ ਵਿੱਚ ਵਿਨੇਸ਼ ਨੇ ਜਿੱਤ ਹਾਸਲ ਕੀਤੀ ਹੈ। ਇਸ ਤੋਂ ਬਾਅਦ ਸੁਰਿੰਦਰ ਲਾਥਰ ਨੂੰ 10,158 ਵੋਟਾਂ ਮਿਲੀਆਂ। ਅਮਰਜੀਤ ਟਾਂਡਾ JJP ਦੇ ਉਮੀਦਵਾਰ ਸੀ, 2477 ਵੋਟਾਂ ਲੈ ਕੇ ਗਏ ਹੈ। ਆਮ ਆਦਮੀ ਪਾਰਟੀ ਦੀ ਕਵਿਤਾ ਰਾਣੀ ਨੂੰ 1280 ਵੋਟਾਂ ਹੀ ਹਾਸਲ ਹੋਈਆਂ। ਤਾਂ ਇਸ ਮੁਕਾਬਲੇ ਦੇ ਵਿੱਚ 6015 ਵੋਟਾਂ ਦੇ ਨਾਲ ਵਿਨੇਸ਼ ਫੋਗਾਟ ਨੇ ਜਿੱਤ ਹਾਸਲ ਕੀਤੀ ਹੈ। ਜੋ ਹੋਰ 3 ਸੀਟਾਂ ਜਿੱਤੀਆਂ ਕਾਂਗਰਸ ਪਾਰਟੀ ਨੇ, ਉਸ ਦੇ ਵਿੱਚ ਪਿਹੋਵਾ ਦੀ ਸੀਟ ਆ, ਜਿੱਥੇ ਮਨਦੀਪ ਚੱਠਾ ਨੇ 6553 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਨੂੰਹ ਜਿੱਥੇ ਹਿੰਸਕ ਝੜਪਾਂ ਹੋਈਆਂ ਸਨ ਪਿਛਲੇ ਕੁਝ ਸਮਾਂ ਪਹਿਲਾਂ, ਉੱਥੇ ਅਫਤਾਬ ਅਹਿਮਦ ਕਾਂਗਰਸ ਪਾਰਟੀ ਦੇ ਵੱਡੀ ਲੀਡ ਦੇ ਨਾਲ ਜਿੱਤੇ ਨੇ, 46,963 ਵੋਟਾਂ ਦੇ ਨਾਲ ਉਹਨਾਂ ਨੂੰ ਜਿੱਤ ਮਿਲੀ ਹੈ। ਜੇਕਰ BJP ਦੀ ਗੱਲ ਕੀਤੀ ਜਾਵੇ, ਜੋ 3 ਸੀਟਾਂ ਦੇ ਉੱਤੇ ਜਿੱਤ ਹਾਸਲ ਹੋਈ ਹੈ, ਖਰਖੌਦਾ ਦੇ ਵਿੱਚ 5635 ਵੋਟਾਂ ਦੇ ਨਾਲ ਅਤੇ ਜੀਂਦ ਦੇ ਵਿੱਚ ਡਾਕਟਰ ਕ੍ਰਿਸ਼ਨ ਲਾਲ ਮਿੱਢਾ 15,860 ਵੋਟਾਂ ਨਾਲ ਜੇਤੂ ਰਹੇ ਹੈ। ਹਾਂਸੀ ਸੀਟ ਤੋਂ ਵਿਨੋਦ ਬਿਆਨਾ 21,460 ਵੋਟਾਂ ਲੈ ਕੇ ਜੇਤੂ ਰਹੇ ਨੇ। ਤਾਂ ਕੁੱਲ 48 ਸੀਟਾਂ ਤੇ ਭਾਜਪਾ ਅੱਗੇ ਹੈ, ਕਾਂਗਰਸ ਪਾਰਟੀ 37, ਇਨੈਲੋ 1 ਅਤੇ ਬਸਪਾ ਦੇ ਵੱਲੋਂ ਵੀ ਇੱਕ ਸੀਟ ਦੇ ਉੱਤੇ ਲੀਡ ਬਣਾਈ ਗਈ ਹੈ। 3 ਸੀਟਾਂ ਦੇ ਉੱਤੇ ਆਜ਼ਾਦ ਉਮੀਦਵਾਰ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ ਦੀ ਗੱਲ ਕੀਤੀ ਜਾਵੇ ਤਾਂ ਦੁਸ਼ਯੰਤ ਚੌਟਾਲਾ ਇੱਕ ਵੱਡਾ ਨਾਮ ਹੈ, ਜੋ ਕਿ ਆਪਣੀ ਸੀਟ ਦੇ ਉੱਤੇ ਬਹੁਤ ਜ਼ਿਆਦਾ ਪਛੜਦੇ ਦਿਖਾਈ ਦੇ ਰਹੇ ਨੇ, ਜੋ ਕਿ ਪਿਛਲੀ ਸਰਕਾਰ ਜੋ ਲਗਾਤਾਰ ਰਹੀ ਹੈ, ਉਸ ਦੇ ਵਿੱਚ ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਤਾਂ ਉਚਾਨਾ ਕਲਾਂ ਸੀਟ ਤੋਂ ਉਹ ਉਮੀਦਵਾਰ ਸਨ। ਦੁਸ਼ਯੰਤ ਚੌਟਾਲਾ ਨੂੰ 6226 ਵੋਟਾਂ ਕੁੱਲ ਹਾਸਲ ਹੋਈਆਂ ਨੇ, ਜੋ ਉਪ ਮੁੱਖ ਮੰਤਰੀ ਰਹੇ ਨੇ ਹਰਿਆਣਾ ਦੇ। ਤਾਂ JJP party ਦੇ ਮੁਖੀ ਵੀ ਨੇ, ਪਰ ਇਸ ਚੋਣ ਦੇ ਵਿੱਚ ਉਹਨਾਂ ਦਾ ਬੁਰਾ ਹਾਲ ਹੁੰਦਾ ਦਿਖਾਈ ਦੇ ਰਿਹਾ ਹੈ ਅਤੇ ਕਾਂਗਰਸ ਪਾਰਟੀ ਦੇ ਬ੍ਰਿਜਿੰਦਰ ਸਿੰਘ ਇੱਥੇ 3902 ਵੋਟਾਂ ਦੀ ਲੀਡ ਦੇ ਨਾਲ 12 ਰਾਊਂਡ ਤੋਂ ਬਾਅਦ ਅੱਗੇ ਚੱਲ ਰਹੇ ਨੇ। ਤਾਂ ਇਸ ਤਰ੍ਹਾਂ ਦੇ ਮੁਕਾਬਲਿਆਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਜਿਹੜਾ ਨੁਕਸਾਨ ਵੀ ਹੋਇਆ ਹੈ, ਭਾਵੇਂ ਕਿ ਉਹਨਾਂ ਨੂੰ ਉਮੀਦ ਸੀ ਕਿ ਅਸੀਂ ਸਰਕਾਰ ਬਣਾ ਲਵਾਂਗੇ, ਪਰ ਜਿਸ ਤਰੀਕੇ ਨਾਲ ਪਹਿਲਾਂ ਨਤੀਜੇ ਸ਼ੁਰੂ ਹੋਏ ਸੀ, ਰੁਝਾਨ ਆਉਣੇ ਸ਼ੁਰੂ ਹੋਏ ਸੀ, ਕਾਂਗਰਸ ਪਾਰਟੀ ਲੀਡ ਲੈ ਚੁੱਕੀ ਸੀ, ਪਰ ਬਾਅਦ ਦੇ ਵਿੱਚ ਭਾਜਪਾ ਨੇ ਵੱਡੀ ਵਾਪਸੀ ਕੀਤੀ ਅਤੇ ਲਗਾਤਾਰ ਆਪਣੀ ਲੀਡ ਨੂੰ 49, 48, 49 ਸੀਟਾਂ ਦੇ ਉੱਤੇ ਕਾਇਮ ਰੱਖਿਆ ਅਤੇ ਹੁਣ ਵੀ 48 ਸੀਟਾਂ ਲੈ ਕੇ ਭਾਜਪਾ ਪਹਿਲੇ ਨੰਬਰ ਤੇ ਚੱਲ ਰਹੀ ਹੈ। 46 ਸੀਟਾਂ ਬਹੁਮਤ ਦੇ ਲਈ ਚਾਹੀਦੀਆਂ, ਜਿਸ ਤੋਂ ਦੋ ਵੱਧ ਸੀਟਾਂ ਲੈ ਕੇ ਭਾਜਪਾ ਲੀਡ ਬਣਾ ਚੁੱਕੀ ਹੈ। ਤਾਂ ਇਹ ਲੀਡ ਟੁੱਟਣੀ ਹੁਣ ਮੁਸ਼ਕਲ ਦਿਖਾਈ ਦੇ ਰਹੀ ਹੈ ਤੇ ਕਾਂਗਰਸ ਪਾਰਟੀ ਦੀ ਸਰਕਾਰ ਇੱਕ ਵਾਰ ਫਿਰ ਤੋਂ ਬਣਦੀ ਦਿਖਾਈ ਨਹੀਂ ਦੇ ਰਹੀ। ਭਾਜਪਾ ਇੱਥੇ ਜਿੱਤ ਹਾਸਲ ਕਰਦੀ ਹੁਣ ਦਿਖਾਈ ਦਿੰਦੀ ਹੈ, ਪਰ ਜੋ ਉਮੀਦਵਾਰ ਸਨ ਕਾਂਗਰਸ ਪਾਰਟੀ ਦੀ ਵਿਨੇਸ਼ ਫੋਗਾਟ ਪਹਿਲਵਾਨ, ਉਹ ਜਿੱਤ ਹਾਸਲ ਕਰ ਚੁੱਕੀ ਹੈ।